ਹਾਂਜੀ ਬਾਈ, ਕੀ ਹਾਲ ਨੇ? ਠੀਕ ਹੋ ਸਾਰੇ? ਇੱਕ ਗੱਲ ਜ਼ਰੂਰ ਦੱਸਿਓ ਯਾਰ, ਹਨਾ ਬਾਈ, ਆਪਣੇ ਸਾਰੇ ਹੀ ਕਿਸਾਨ ਨੇ, ਹਨਾ, ਤਕਰੀਬਨ ਹਰੇਕ ਨੂੰ ਪਤਾ, ਜਿਹੜਾ ਹੁਣ ਇੱਕ ਟ੍ਰੈਂਡ ਚੱਲਿਆ ਨਵਾਂ, ਜਦੋਂ ਕੱਦੂ ਕਰਦੇ ਆ ਜਾਂ ਕੱਦੂ ਤੋਂ ਪਹਿਲਾਂ ਕੁਛ ਬੰਦੇ ਬੀਜਦੇ ਨੇ ਯੂਰੀਆ ਰੇਹ, ਤੇ ਕੁਛ ਆ ਜਿਵੇਂ ਹੁਣ ਆਹ ਪਿਆ ਹੈਗਾ, ਆਪਾਂ ਮੰਨਦੇ ਆ, ਦੇਖੋ ਨਾ ਵੀਡੀਓ 'ਚ ਦੇਖ ਰਹੇ ਹੋ ਤੁਸੀਂ, ਤੇ ਇਹ ਕੱਦੂ ਦੇ ਮੂਹਰੇ ਸਿੱਟਣਗੇ ਜਾਂ ਕੱਦੂ ਕਰਕੇ ਸਿੱਟਣਗੇ। ਇਹ ਸਹੀ ਹੈ ਜਾਂ ਗਲਤ ਹੈ? ਚੌਲਾਂ 'ਚ ਪਹਿਲਾਂ ਕੱਦੂ ਕਰਨ ਤੋਂ ਪਹਿਲਾਂ ਜਾਂ ਤਾਂ ਸੁੱਕੇ ਵਾਹਣ 'ਚ ਸਿੱਟਾ ਦੇ ਕੇ ਜਾਂ ਬੀਜ ਕੇ, ਕੁਛ ਬੀਜਦੇ ਨੇ ਮਸ਼ੀਨ ਨਾਲ, ਤੇ ਇਹ ਯੂਰੀਆ ਰੇਹ ਸਿੱਟਦੇ ਆ। ਕਿੱਲਾ ਬੋਰੀ, ਕੋਈ 2 ਕਿੱਲੇ, ਦੋ ਦੋ ਬੋਰੀਆਂ ਸਿੱਟੀ ਜਾਂਦਾ, ਵਿੱਚ ਨੇ ਸਾਰੇ ਹੀ ਪਾਤਾ, ਕਹਿੰਦੇ ਤਿੰਨ ਬੋਰੀਆਂ ਚਾਰ ਜਿਹੜੀਆਂ ਪਾਉਣੀਆਂ ਨੇ ਪਹਿਲਾਂ ਹੀ ਪਾਤੀਆਂ। ਇਹਦਾ ਕੋਈ ਫਾਇਦਾ ਹੈ ਜਾਂ ਨੁਕਸਾਨ ਹੈ? ਇਹ ਜ਼ਰੂਰ ਤੁਸੀਂ ਦੱਸਿਓ ਵੀਰ ਬਣ ਕੇ ਤੇ ਕਮੈਂਟਾਂ ਦੇ ਵਿੱਚ, ਹਨਾ, ਵੀ ਇਹ ਗਲਤ ਹੈ ਜਾਂ ਸਹੀ ਹੈ।